ਹਾਂਜੀ, ਮੇਰੇ ਪਿਆਰੇ ਭੈਣਾਂ ਤੇ ਮੇਰੇ ਵੀਰਾਂ ਅੱਗੇ ਬੇਨਤੀ ਕਰਦਾ ਹਾਂ ਕਿ ਸਾਰੇ ਜਣੇ ਪਰ ਰਲ ਕੇ ਅਰਦਾਸ ਕਰੀਏ ਕਿ ਜੋ ਤੁਸੀਂ ਵੇਖ ਰਹੇ ਹੋ ਦੋਨਾਂ ਮੁਲਕਾਂ ਦੇ ਵਿੱਚ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ, ਵਾਹਿਗੁਰੂ ਕਿਰਪਾ ਕਰਨ ਇਹ ਜੰਗ ਨਾ ਲੱਗੇ, ਸਮਾਂ ਟਲ ਜਾਵੇ। ਵੀਰੋ, ਜੰਗਾਂ ਬਹੁਤ ਵੱਡੀ ਬਰਬਾਦੀ ਕਰ ਦਿੰਦੀਆਂ ਦੋਨਾਂ ਸਟੇਟਾਂ ਦੀ। ਇਸ ਕਰਕੇ ਭਾਰਤ ਦੀ ਵੀ ਅਤੇ ਪਾਕਿਸਤਾਨ ਦੇ ਵਿੱਚ ਵੀ ਲੱਖਾਂ ਮਾਵਾਂ ਦੇ ਹੀਰਿਆਂ ਵਰਗੇ ਪੁੱਤ ਸ਼ਹੀਦ ਹੋਣਗੇ ਵੀਰੋ। ਇਸ ਕਰਕੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਸਾਡੇ ਮਾਵਾਂ ਦੇ ਪੁੱਤ ਬਚ ਜਾਣ ਤੇ ਇਹਨਾਂ ਲੀਡਰਾਂ ਦਾ ਸਾਡਿਆਂ ਦਾ ਕੁਝ ਨਹੀਂ ਜਾਣਾ, ਜਿਨ੍ਹਾਂ ਨੇ ਇਕੱਲੇ ਬਿਆਨ ਹੀ ਦੇਣੇ ਨੇ, ਪਰ ਉੱਥੇ ਲੜਨ ਵਾਲੇ ਸਾਡੇ ਇਹੋ ਜਿਹੇ ਹੀਰਿਆਂ ਵਰਗੇ ਨੌਜਵਾਨ ਮਾਵਾਂ ਦੇ ਕਿੰਨੇ ਸੋਹਣੇ ਸੋਹਣੇ ਪੁੱਤ ਵੀਰੋ ਤੁਸੀਂ ਵੇਖ ਰਹੇ ਹੋ ਡਿਊਟੀਆਂ ਬਾਰਡਰਾਂ ਦੇ ਉੱਤੇ ਦੇ ਰਹੇ ਆ। ਆਪਾਂ ਉਹਨਾਂ ਲੱਖਾਂ ਭੈਣਾਂ ਦੇ ਵੀਰ ਤੇ ਲੱਖਾਂ ਬੱਚਿਆਂ ਦੇ ਪਿਤਾ, ਲੱਖਾਂ ਭੈਣਾਂ ਦੇ ਸੁਹਾਗ, ਲੱਖਾਂ ਮਾਵਾਂ ਦੇ ਹੀਰਿਆਂ ਵਰਗੇ ਪੁੱਤਾਂ ਲਈ ਅਰਦਾਸ ਕਰੀਏ ਕਿ ਇਹ ਜੰਗ ਟਲ ਜਾਵੇ। ਸਾਰੇ ਜਾਣੇ ਰਲ ਕੇ ਵਾਹਿਗੁਰੂ ਅੱਗੇ ਅਰਦਾਸ ਕਰਿਓ। ਤੁਹਾਡਾ ਆਪਣਾ ਰਾਠੀ ਵੀਰ।